ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਆਪਣੇ ਘਰਾਂ ਦੇ ਵਿੱਚ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਬਲੌਗ ਸ਼ੁਰੂ ਹੁੰਦਿਆਂ ਹੀ ਮੈਂ ਤੁਹਾਨੂੰ ਇੱਕ ਕਲਿੱਪ ਦਿਖਾਈ ਆ। ਉਹ ਕਲਿੱਪ ਹੈ ਸਾਡੇ satluj ਦਰਿਆ ਦੀ, ਜੋ ਸਾਡੇ ਬਿਲਕੁਲ ਨੇੜੇ ਆ ਘਰਾਂ ਤੋਂ। ਤੇ ਅੱਜ ਸਵੇਰੇ ਉੱਠ ਕੇ ਅਸੀਂ ਚਾਹ ਪਾਣੀ ਪੀ ਲਿਆ ਸੀਗਾ ਤੇ ਰੋਟੀ ਸਾਡੇ ਪਹਿਲਾਂ ਬਣ ਚੁੱਕੀ ਆ। ਬਣੀ ਸੀ ਚਣਿਆਂ ਦੀ ਸਬਜ਼ੀ, ਬਟ ਗਿੱਲ ਸਾਹਿਬ ਕਹਿੰਦੇ ਵੀ ਮੈਂ ਪਰੌਂਠੇ ਖਾਣੇ ਆ ਮੂਲੀ ਵਾਲੇ, ਤੇ ਫਿਰ ਮੈਂ ਇੱਧਰ ਮੂਲੀ ਵਾਲੇ ਪਰੌਂਠੇ ਬਣਾਉਣ ਲੱਗ ਗਈ ਸੀ ਉਹਨਾਂ ਦੇ ਲਈ। ਫਿਰ ਕਿਉਂਕਿ ਉਹਨਾਂ ਨੇ ਜਾਣਾ ਸੀਗਾ ਦਰਿਆ ਤੇ, ਦਰਿਆ ਤੇ ਉਹਨਾਂ ਦੇ ਦੋਸਤ ਉਹਨਾਂ ਨੂੰ ਕਹਿ ਰਹੇ ਸੀ ਚਲੋ ਆਪਾਂ ਵੀ ਥੋੜ੍ਹਾ ਬਹੁਤਾ ਸੇਵਾ ਕਰ ਆਉਂਦੇ ਹਾਂ ਉੱਥੇ ਦਰਿਆ ਦੇ ਉੱਤੇ, ਕਿਉਂਕਿ ਕੰਮ ਬਹੁਤ ਉੱਥੇ ਚੱਲ ਰਿਹਾ ਆ ਬੰਨ੍ਹ ਬਣਾਉਣ ਦਾ, ਤੇ ਇਸ ਕਰਕੇ ਉਹਨਾਂ ਨੇ ਵੀ ਜਾਣਾ ਸੀਗਾ। ਤੇ ਫਿਰ ਮੈਂ ਫਟਾਫਟ ਉਹਨਾਂ ਵਾਸਤੇ ਪਰੌਂਠੇ ਬਣਾਏ ਸੀਗੇ ਤੇ ਚਾਹ ਅਸੀਂ ਸਾਰਿਆਂ ਨੇ ਪੀ ਲਈ ਸੀਗੀ ਪਹਿਲਾਂ। ਤੇ ਸਾਡੇ ਨੇੜੇ ਨੇੜੇ ਦੇ ਜਿੰਨੇ ਵੀ ਪਿੰਡ ਆ satluj ਦਰਿਆ ਦੇ ਨਾਲ, ਜਿੰਨੇ ਵੀ ਕੰਢਿਆਂ 'ਤੇ ਲੱਗਦੇ ਆ ਪਿੰਡ, ਸਾਰਿਆਂ ਨੂੰ ਅਲਰਟ ਕਰ ਦਿੱਤਾ ਗਿਆ ਆ ਪ੍ਰਸ਼ਾਸਨ ਵੱਲੋਂ ਵੀ ਆਪਣਾ ਜੋ ਵੀ ਕੀਮਤੀ ਸਮਾਨ ਆ ਤੁਸੀਂ ਆਪਣਾ ਸਾਰਾ ਤੁਸੀਂ ਸਮੇਟ ਲਓ ਤੇ ਕਿਸੇ ਉੱਚੀ ਜਗ੍ਹਾ, ਸੇਫ ਜਗ੍ਹਾ 'ਤੇ ਚਲੇ ਜਾਓ। ਤੇ ਇੱਧਰ ਬੱਚੇ ਬੈਠੇ ਹੋਏ ਸੀਗੇ, ਬੱਚਿਆਂ ਨੇ ਚਾਹ ਪਾਣੀ ਪੀ ਕੇ ਫਿਰ ਲੱਗ ਗਏ ਸੀ ਆਪਣਾ ਸਕੂਲ ਦਾ ਕੰਮ ਕਰਨ, ਪੜ੍ਹਨ ਲੱਗ ਗਏ ਸੀ, ਕਿਉਂਕਿ ਇਹਨਾਂ ਦੀਆਂ ਔਨਲਾਈਨ ਕਲਾਸਾਂ ਲੱਗਦੀਆਂ ਨੇ ਹੁਣ ਬੱਚਿਆਂ ਦੀਆਂ ਤੇ ਕੰਮ ਬਹੁਤ ਆ ਰਿਹਾ ਔਨਲਾਈਨ ਵੀ ਇਹਨਾਂ ਨੂੰ, ਇਸ ਕਰਕੇ ਬੱਚੇ ਬੈਠ ਗਏ ਸੀਗੇ ਪੜ੍ਹਨ। ਤੇ ਕਿਉਂਕਿ ਅਜੇ ਤਾਂ ਸਕੂਲਾਂ ਵਿੱਚ ਛੁੱਟੀਆਂ ਚੱਲਦੀਆਂ ਨੇ। ਤੇ ਰੋਟੀ ਪਾਣੀ ਖਾਣ ਤੋਂ ਬਾਅਦ ਗਿੱਲ ਸਾਹਿਬ ਨਿਕਲ ਚੁੱਕੇ ਸੀਗੇ, ਜਾ ਰਹੇ ਸੀ ਆਪਣੇ ਬੁਲਟ ਤੇ। ਹਾਂਜੀ, ਗਿੱਲ ਸਾਹਿਬ ਪਹੁੰਚ ਗਏ ਸੀਗੇ ਦਰਿਆ ਦੇ ਕੰਢੇ ਤੇ, ਤੇ ਇੱਥੇ ਚੱਲ ਰਿਹਾ ਆ ਕੰਮ, ਕਿਉਂਕਿ ਇੱਥੇ ਨਵਾਂ ਬੰਨ੍ਹ ਬਣਾਉਣ ਲੱਗੇ ਆ। ਪਹਿਲਾਂ ਵਾਲੇ ਬੰਨ੍ਹ ਨੂੰ ਕਹਿੰਦੇ ਵੀ ਬਹੁਤ ਜ਼ਿਆਦਾ ਨੁਕਸਾਨ ਪਹੁੰਚ ਚੁੱਕਿਆ, ਵੀ ਬੰਨ੍ਹ ਉਹ ਕਮਜ਼ੋਰ ਹੋ ਚੁੱਕਾ, ਵੀ ਕਿਸੇ ਵੀ ਵੇਲੇ ਟੁੱਟ ਸਕਦਾ, ਇਸ ਲਈ ਇੱਕ ਨਵਾਂ ਬੰਨ੍ਹ ਬਣ ਰਿਹਾ ਆ। ਤੇ ਗਿੱਲ ਸਾਹਿਬ ਪਹੁੰਚ ਗਏ ਸੀਗੇ ਉੱਥੇ। ਤੇ ਇੱਥੇ ਜਾਣੀ ਕਿ ਆਰਮੀ ਵਗੈਰਾ ਵੀ ਆ ਗਈ ਆ। ਇਹ ਜਾਲੀਆਂ ਆ ਗਈਆਂ ਸੀਗੀਆਂ ਲੋਹੇ ਦੀਆਂ, ਜਿਹੜੀਆਂ ਹੁਣ ਉੱਥੇ ਦਰਿਆ ਦੇ ਵਿੱਚ ਲਗਾਉਣਗੇ ਉਹ।
ਤੇ ਜਿਹਦੇ ਨਾਲ ਮਜ਼ਬੂਤ ਬੰਨ੍ਹ ਬਣੂਗਾ ਇੱਕ, ਜਿਹਦੇ ਨਾਲ ਵੀ ਥੋੜ੍ਹਾ ਜਿਹਾ ਨਾ ਖਤਰਾ ਘੱਟ ਜੂਗਾ, ਥੋੜ੍ਹਾ ਜਿਹਾ ਲੋਕਾਂ ਨੂੰ ਆਪਣਾ ਸਮਾਨ ਸਮੇਟਣ ਦਾ ਟਾਈਮ ਮਿਲ ਜੂਗਾ, ਕਿਉਂਕਿ ਹੁਣ ਪਾਣੀ ਅੱਗੇ ਤਾਂ ਕੋਈ ਜ਼ੋਰ ਨਹੀਂ ਹੈਗਾ, ਵਹਾਅ ਬਹੁਤ ਜ਼ਿਆਦਾ ਤੇਜ਼ ਆ ਦਰਿਆ ਦਾ। ਤੇ ਅਸੀਂ ਤਾਂ ਪਰਮਾਤਮਾ ਅੱਗੇ ਇਹੀ ਹੱਥ ਜੋੜਦੇ ਹਾਂ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਸਾਰੇ ਆਪਣੇ ਸੇਫ ਰਹਿਣ। ਤੇ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਤੇਜ਼ ਚੱਲਦਾ ਪਿਆ ਹੈ ਇਸ ਟਾਈਮ। ਤੇ ਇੱਕ ਤਾਂ ਬਰਸਾਤ ਨਹੀਂ ਰੁਕ ਰਹੀ ਹੈਗੀ, ਅੱਜ ਵੀ ਸਵੇਰੇ ਬਹੁਤ ਜ਼ਿਆਦਾ ਬਰਸਾਤ ਹੋਈ ਆ ਸਾਡੇ ਇੱਥੇ। ਤੇ ਗਾਇਜ਼, ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਤੁਹਾਨੂੰ ਸਾਰਾ ਦਿਖਾਣਗੇ ਵੀ ਦਰਿਆ ਦੀ ਕੀ ਕੰਡੀਸ਼ਨ ਹੈ ਇਸ ਟਾਈਮ ਤੇ ਪਾਣੀ ਕਿੰਨਾ ਕੁ ਆ ਗਿਆ ਆ ਦਰਿਆ ਦੇ ਵਿੱਚ, ਤੇ ਲੋਕਾਂ ਨੂੰ ਬਹੁਤ ਜ਼ਿਆਦਾ ਖਤਰਾ ਆ Ludhiana ਜ਼ਿਲ੍ਹਾ ਦੇ, ਕਿਉਂਕਿ ਜੇ ਇੱਕ ਵਾਰੀ ਇਹ ਬੰਨ੍ਹ ਟੁੱਟ ਗਿਆ ਤਾਂ ਪੂਰੇ ਲੁਧਿਆਣੇ ਨੂੰ ਇਸ ਦਾ ਨੁਕਸਾਨ ਹੋਣਾ ਆ।
ਉੱਥੇ ਕੀ ਆ?
ਇਸ ਕਰਕੇ ਦੇਖਿਓ ਸਾਡੇ ਬਲੌਗ ਨੂੰ ਪੂਰਾ। ਤੇ
ਪਾਣੀ ਕਿੰਨਾ ਤੇਜ਼ ਆ। ਸਹੀ ਗੱਲ ਆ, ਪਾਣੀ ਬੜੀ ਤੇਜ਼ ਆ ਇਸ ਤੋਂ। ਪਾਣੀ ਪਿੱਛੋਂ ਛੱਡਦੇ ਨਾ ਭਾਈ, ਤਾਂ ਸਪੀਡ ਹੋ ਜਾਂਦੀ ਹੈ। ਡੈਡੀ ਕਿੱਥੇ ਡੈਡੀ?
ਹੂੰ। ਜ਼ਿਆਦਾ ਜ਼ਿਆਦਾ ਗੱਡੀਆਂ ਨਿਕਲ ਆ ਦਰਖਤ ਡਿੱਗੀ ਜਾਂਦੇ ਭਰਾ।
ਇੱਥੇ ਮੀਡੀਆ ਨੂੰ ਤੁਰਿਆ ਫਿਰਿਆ ਹੋਰ ਕੰਮ ਕਰਾਈ। ਉਹ ਚਲੋ ਵੀਰੇ, ਹੀ ਕੰਮ ਆਉਂਦਾ ਕਿ ਭੈਣਾਂ ਭਾਈਆਂ ਜਾਨ। ਚਲੋ ਚਲੋ ਮੇਰਾ।
ਰਾਤ ਨੂੰ ਪਹੁੰਚਣਾ।